ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨੇ ਆ। ਇੱਕ ਪੰਜਾਬੀ ਦੀ ਕਹਾਵਤ ਹੈ ਕਿ ਤਪੋਂ ਰਾਜ ਤੇ ਰਾਜੋਂ ਨਰਕ। ਕਿ ਜੇ ਮਨੁੱਖ ਕਿਸੇ ਦੇ ਕੋਲ ਤਪੱਸਿਆ ਹੁੰਦੀ ਹੈ, ਉਹਨੂੰ ਰਾਜ ਭਾਗ ਮਿਲਦਾ। ਤੇ ਜਦੋਂ ਰਾਜ ਭਾਗ ਮਿਲਦਾ ਤੇ ਫਿਰ ਉਸ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਹੇ ਅਕਾਲ ਪੁਰਖ, ਮੈਨੂੰ ਜਿਹੜੀ ਜਗ੍ਹਾ ਤੇ ਬਿਠਾਇਆ ਹੈ ਨਾ, ਮੈਂ ਫੈਸਲੇ ਸਹੀ ਕਰਾਂ। ਪੰਜਾਬ ਦੇ ਲੋਕ ਕਾਂਗਰਸ ਤੋਂ ਤੇ ਅਕਾਲੀਆਂ ਤੋਂ ਦੁਖੀ ਸੀ। ਦੁਖੀ ਇਸ ਕਰਕੇ ਸੀ ਕਿ ਜਿਹੜੀ ਕਾਂਗਰਸ ਸੀ, ਉਹਨੇ ਸਿੱਖ ਕੌਮ ਦੇ ਘਰ ਨੂੰ ਢਾਇਆ ਤੇ ਸਿੱਖ ਇਹਨੂੰ ਮੂੰਹ ਨਹੀਂ ਸੀ ਲਾਉਣਾ ਚਾਹੁੰਦੇ। ਤੇ ਸਿੱਖਾਂ ਨੇ ਅਕਾਲੀ ਦਲ ਨੂੰ ਮੌਕਾ ਦਿੱਤਾ ਤੇ ਕਰਤੂਤਾਂ ਅਕਾਲੀ ਦਲ ਦੀਆਂ ਵੀ ਉਹੀ ਸੀ। ਜੋ ਅਕਾਲੀਆਂ ਦੇ ਰਾਜ ਵਿੱਚ ਹੋਇਆ, ਉਹ ਦੱਸਣ ਦੀ ਮੈਨੂੰ ਲੋੜ ਨਹੀਂ ਕਿ ਉਹਨਾਂ ਨੇ ਇਹ ਸਿੱਖ ਸਿਧਾਂਤ ਜਿਹੜੇ ਸੀ, ਉਹ ਮਲੀਆਮੇਟ ਕੀਤੇ ਰਾਜ ਭਾਗ ਦੇ ਨਸ਼ੇ ਦੇ ਵਿੱਚ। ਤੇ ਜੋ ਉਹਨਾਂ ਨੇ ਬੀਜਿਆ, ਉਹ ਵੱਢਿਆ। ਵੈਸੇ ਮੈਂ ਕਹਿੰਦਾ ਉਹ ਕਹਿੰਦਾ ਉਹਨਾਂ ਕਾਹਦਾ ਵੱਢਿਆ? ਉਹਨਾਂ ਨੇ ਲੱਖਾਂ ਅਰਬਾਂ ਖਰਬਾਂ ਇਕੱਠੇ ਕਰ ਲਏ, ਉਹ ਪੁੱਤ ਪੋਤਰਿਆਂ ਤੱਕ ਜਾਇਦਾਦਾਂ ਇਕੱਠੀਆਂ ਕਰ ਲਈਆਂ। ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਉਹਨਾਂ ਕੋਲ ਤਾਕਤ ਹੈ। ਤੇ ਤਾਕਤ ਉਹਨਾਂ ਕੋਲੋਂ ਜਿਹੜੀ ਮੇਨ ਸੀ ਸਰਕਾਰ ਦੀ ਚਲਾ ਗਈ। ਤੇ ਉਹਦੇ ਬਾਅਦ 'ਚ ਇਹ ਪੰਜਾਬ ਦੇ ਲੋਕਾਂ ਦਾ ਇਤਿਹਾਸ ਇਹ ਰਿਹਾ ਵੀ ਇਹ ਪਿਆਰ ਨਾਲ ਇਹ ਕਰਨ ਗੁਲਾਮੀ, ਟੈਂ ਨਾ ਮੰਨਣ ਕਿਸੇ ਦੀ। ਇਹ ਪਿਆਰ ਨਾਲ ਤਾਂ ਕਿਸੇ ਦੀ ਗੁਲਾਮੀ ਕਰ ਲੈਂਦੇ ਨੇ, ਪਰ ਕੋਈ ਐਰਾ ਗੈਰਾ ਇਹਨੂੰ ਵੰਗਾਰੇ ਤੇ ਫਿਰ ਇਹ ਪਰਵਾਹ ਨਹੀਂ ਕਰਦੇ। ਤੇ ਇਹਨਾਂ ਕਾਂਗਰਸੀਆਂ ਤੇ ਅਕਾਲੀਆਂ ਨੇ ਸੋਚਿਆ ਸੀ ਵੀ ਸਾਡਾ ਬਦਲ ਕੋਈ ਹੈ ਨਹੀਂ, ਕਦੀ ਅਕਾਲੀਏ ਤੇ ਕਦੀ ਅਸੀਂ, ਲੋਕਾਂ ਦੀ ਮਜਬੂਰੀ ਹੈ, ਸਾਨੂੰ ਵੋਟਾਂ ਪਾਉਣੀਆਂ ਹੀ ਪਾਉਣੀਆਂ। ਤੇ ਲੋਕਾਂ ਨੂੰ ਤੀਸਰਾ ਬਦਲ ਮਿਲ ਗਿਆ। ਉਹ ਬਦਲ ਸੀ ਜਿਹਨੂੰ ਕਿਹਾ ਸੀ ਮੈਂ ਆਮ ਆਦਮੀ ਪਾਰਟੀ। ਮੈਂ ਵੈਸੇ ਇਹਨੂੰ ਟੋਪੀ ਵਾਲੀ ਪਾਰਟੀ ਕਹਿੰਦਾ ਹੁੰਦਾ, ਪਰ ਜਿੰਨੇ ਗੰਦੇ ਇਹ ਨਿਕਲੇ ਨਾ, ਕੋਈ ਸ਼ੱਕ ਨਹੀਂ। ਭਗਵੰਤ ਮਾਨ ਕਹਿੰਦਾ ਕਿ ਮੈਂ ਇਮਾਨਦਾਰ ਹਾਂ, ਹੋਵੇਗਾ। ਅਜੇ ਤੱਕ ਉਹਦਾ ਘਪਲਾ ਵੀ ਕੋਈ ਨਹੀਂ, ਕੋਈ ਘਪਲੇ ਤੇ ਦੂਜੇ ਨੇ ਉਜਾਗਰ ਕਰਨੇ ਆ। ਮੈਂ ਕਹਿੰਦਾ ਚਲੋ ਇਮਾਨਦਾਰ ਹੈ, ਇਮਾਨਦਾਰ ਹੀ ਸਹੀ। ਲੱਗਦਾ ਸੀ ਕਿ ਆਮ ਘਰਾਂ ਦਾ ਮੁੰਡਾ ਹੈ।
ਤੇ ਇਹਦੇ ਜਿਹੜੇ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਵਰਗੇ, ਉਹ ਲੰਬੀ ਜੇਲ੍ਹ ਉਹਨਾਂ ਕੱਟ ਲਈ ਹੈ ਤੇ ਹੁਣ ਵੀ ਜ਼ਮਾਨਤ ਦੇ ਉੱਤੇ ਹੈ। ਉਹਨਾਂ ਦੀ ਕਰਪਸ਼ਨ ਦੇ ਕੇਸ, ਘੁਟਾਲੇ ਜਿਹੜੇ ਲੋਕਾਂ ਦੇ ਸਾਹਮਣੇ ਆ। ਹੁਣ ਉਹਨਾਂ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਕਿਹਾ ਸੀ ਕਿ ਜੇ ਅਸੀਂ ਕੁਛ ਮਾੜਾ ਕੀਤਾ ਤੇ ਸਾਨੂੰ ਸਜ਼ਾ ਮਿਲਣੀ ਚਾਹੀਦੀ ਹੈ। ਮੇਰਾ ਖਿਆਲ ਹੈ ਇਹ ਵੀ ਅਰਦਾਸ ਉਹਨਾਂ ਦੀ ਪੂਰੀ ਹੋ ਜਾਏਗੀ। ਗੁੰਡਾਗਰਦੀ ਪੰਜਾਬ 'ਚ ਵਧੀ, ਕੋਈ ਸ਼ੱਕ ਨਹੀਂ। ਕਿਸੇ ਦੀ ਧੀ ਭੈਣ, ਬੱਚੀ, ਨੌਜਵਾਨ ਰਾਤ ਤੇ ਨਿਕਲਣਾ ਤੇ ਕਿਤੇ ਦੂਰ ਦੀ ਗੱਲ ਹੈ, ਪੰਜਾਬ ਦੀ ਧਰਤੀ ਦੇ ਉੱਤੇ ਉਹ ਦਿਨੇ ਵੀ ਇਕੱਲਾ ਜਾਣਾ ਬੜਾ ਔਖਾ ਹੈ, ਖੌਫ ਤੇ ਡਰ ਹੈ। ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਜਿਹੜੇ ਬਿਜ਼ਨਸਮੈਨ ਵੀਰ ਨੇ ਉਹ ਵੀ ਦੁਖੀ, ਹਰ ਬੰਦਾ ਦੁਖੀ ਹੈ, ਪਤਾ ਨਹੀਂ ਕਿੰਨੀ ਲੁੱਟ ਖੋਹ ਕਰ ਲੈਣੀ ਹੈ। ਤੇ ਨਸ਼ਿਆਂ ਦਾ ਹੜ੍ਹ ਪੰਜਾਬ 'ਚ ਵਗ ਰਿਹਾ ਇਹਨਾਂ ਲੀਡਰਾਂ ਦੀਆਂ ਕਰਤੂਤਾਂ ਕਰਕੇ। ਉਹਦੇ ਵਿੱਚ ਅਕਾਲੀ ਵੀ ਸ਼ਾਮਲ ਹੈ, ਕਾਂਗਰਸੀ ਵੀ ਸ਼ਾਮਲ ਹੈ, ਇਹ ਜਿਹੜੇ ਟੋਪੀ ਪਾਰਟੀ ਵਾਲੇ ਵੀ ਸ਼ਾਮਲ ਹੈ, ਘੱਟ ਕੋਈ ਵੀ ਨਹੀਂ ਹੈ, ਸਾਰੇ ਇੱਕ ਦੂਜੇ ਤੋਂ ਵੱਧ ਹੈ। ਤੇ ਚੋਣਾਂ ਆਉਣੀਆਂ ਜਾਣੀਆਂ। ਮੈਂ ਤਾਂ ਹਮੇਸ਼ਾ ਆਪਣੇ ਪਿੰਡਾਂ ਦੇ ਲੋਕਾਂ ਨੂੰ ਜਾਂ ਸਾਰਿਆਂ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਇਹਨਾਂ ਪਾਰਟੀਆਂ ਦੇ ਪਿੱਛੇ ਨਹੀਂ ਲੱਗਣਾ, ਲੜਾਈਆਂ ਨਹੀਂ ਲੈਣੀਆਂ, ਦੁਸ਼ਮਣੀਆਂ ਨਹੀਂ ਪਾਉਣੀਆਂ। ਇਹ ਜਦੋਂ ਚਾਹ ਪਾਣੀ ਪੀਂਦੇ ਨੇ, ਵਿਧਾਨ ਸਭਾ 'ਚ ਲੜਦੇ ਨੇ, ਲੋਕਾਂ ਨੂੰ ਮੂਰਖ ਬਣਾਉਂਦੇ ਨੇ, ਰੋਟੀ ਪਾਣੀ ਇਕੱਠੇ ਬਹਿ ਕੇ ਖਾਂਦੇ ਨੇ, ਹੱਸਦੇ ਖੇਡਦੇ ਨੇ, ਫਿਰ ਕਹਿੰਦੇ ਨੇ ਸਾਡੀ ਸਿਆਸੀ ਲੜਾਈ ਹੈ। ਗੈਂਗਵਾਰ ਜਿਹਨੂੰ ਮਰਜ਼ੀ ਗੋਲੀ ਮਾਰ ਜਾਂਦੇ ਨੇ। ਜਿਹੜੇ ਅਸਲੀ ਗੈਂਗਵਾਰ ਨੇ, ਉਹ ਇਹਨਾਂ ਨੇ ਜਵਾਈ ਭਾਈ ਬਣਾ ਕੇ ਜੇਲ੍ਹਾਂ 'ਚ ਰੱਖੇ ਹੋਏ ਨੇ, ਉਹਨਾਂ ਦੇ ਇੰਟਰਵਿਊ ਹੁੰਦੀਆਂ, ਸੁਰੱਖਿਅਤ ਆਰਾਮ ਨਾਲ ਬੈਠੇ ਨੇ। ਤੇ ਜਿਹੜੇ ਆਮ ਬੰਦੇ ਆ, ਕੋਈ ਛੋਟੀ ਮੋਟੀ ਗਲਤੀ ਕਰ ਜੇ ਤੇ ਉਹਦਾ ਐਨਕਾਊਂਟਰ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਆਰਾਮ ਨਾਲ ਕਰ ਦਿੰਦੀ ਹੈ। ਤੇ ਜਿਹੜੇ ਗੁੰਡੇ ਵੱਲ, ਮੇਨ ਗੁੰਡੇ ਨੇ ਸਰਗਣੇ, ਉਹਨਾਂ ਵੱਲ ਇਹਨਾਂ ਦੀ ਤਾਕਤ ਨਹੀਂ ਕਿ ਉਹਦੇ ਵਾਲੇ ਪਾਸੇ ਮੂੰਹ ਹੀ ਕਰਨ, ਇੰਨੀ ਔਕਾਤ ਇਹਨਾਂ ਦੀ ਨਹੀਂ ਹੈ। ਤਰਨਤਾਰਨ ਦੀਆਂ ਚੋਣਾਂ ਜਿਹਦੀ ਮੈਂ ਗੱਲ ਕਰਨ ਲੱਗਾ, ਦੇਖੋ, ਹਰ ਬੰਦਾ ਲੋਕਤੰਤਰ 'ਚ ਕਿਸੇ ਨੂੰ ਵੋਟ ਪਾ ਸਕਦਾ। ਅਸੀਂ ਸੁਖਬੀਰ ਬਾਦਲ ਨੂੰ ਨਹੀਂ ਪਸੰਦ ਕਰਦੇ, ਕਿਉਂਕਿ ਜੇ ਅਕਾਲ ਤਖਤ ਤੇ ਗਿਆ ਸੀ ਤੇ ਬੰਦਿਆਂ ਵਾਂਗ ਮਾਫੀ ਮੰਗਦਾ, ਮੇਰਾ ਖਿਆਲ ਹੈ ਸਭ ਕੁਝ ਠੀਕ ਹੋ ਜਾਣਾ ਸੀ। ਤੇ ਬੀਬੀ ਸੁਖਵਿੰਦਰ ਕੌਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਉਹਨੇ ਚੋਣ ਲੜੀ, ਦੂਜੇ ਨੰਬਰ ਤੇ ਆਈ। ਉਹਦੀਆਂ ਤਿੰਨ ਬੇਟੀਆਂ, ਵਿਚਕਾਰਲੀ ਬੇਟੀ ਸੁਰਖੀਆਂ ਸਾਹਮਣੇ ਆਈ Kanchanpreet Kaur, ਉਹਦੇ ਕੋਲ ਕੈਨੇਡਾ ਦੀ PR ਹੈ, ਇਹ ਵੀ ਅਸੀਂ ਪੜ੍ਹਿਆ। ਔਰ ਉਹ ਬੱਚੀ ਨੇ ਪ੍ਰਚਾਰ ਕੀਤਾ, ਧਰਮੀ ਫੌਜੀ ਦੀ ਧੀ ਹੈ, ਧਰਮੀ ਫੌਜੀ ਜਿਹੜਾ ਜਿਹਨੇ ਕੌਮ ਵਾਸਤੇ ਆਪਣੀ ਨੌਕਰੀ ਦਾ ਤਿਆਗ ਦਿੱਤਾ ਔਰ ਕਈ ਧਰਮੀ ਫੌਜੀ ਸ਼ਹੀਦ ਹੋ ਗਏ, ਪਹੁੰਚ ਨਹੀਂ ਸਕੇ।
ਤੇ ਉਹ ਧਰਮੀ ਫੌਜੀ ਦੀ ਜਾਨ ਤੇ ਭਾਵੇਂ ਬਚ ਗਈ, ਪਰ ਉਹਨੇ ਆਪਣੀ ਐਡਾ ਵੱਡਾ ਤਿਆਗ ਜਿਹੜਾ ਹੈ, ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਦਿਲ ਤੋਂ ਕਰਦੇ ਹਾਂ। ਜਿਹਦਾ ਕਰਦੇ ਹਾਂ ਦਿਲ ਤੋਂ ਕਰਦੇ ਹਾਂ, ਜਿਹਦਾ ਨਹੀਂ ਕਰਦੇ ਨਹੀਂ ਕਰਦੇ। ਸਾਡਾ ਪਾਰਟੀ ਨਾਲ ਕੋਈ ਵਾਸਤਾ ਨਹੀਂ। ਜੇ ਉਹਦੀ ਧੀ ਹੈ ਧਰਮੀ ਫੌਜੀ ਦੀ, ਅਸੀਂ ਉਹਦਾ ਵੀ ਦਿਲ ਤੋਂ ਸਤਿਕਾਰ ਕਰਦੇ ਹਾਂ, ਕਿਉਂਕਿ ਅਸੀਂ ਬੱਚੀ ਹਿੰਦੂ ਦੀ ਹੋਵੇ, ਬੱਚੀ ਮੁਸਲਮਾਨ ਦੀ ਹੋਵੇ, ਬੱਚੀ ਸਿੱਖ ਦੀ ਹੋਵੇ, ਬੱਚੀ ਈਸਾਈ ਦੀ ਹੋਵੇ, ਬੱਚੀ ਬੁੱਧ ਦੀ ਹੋਵੇ, ਬੱਚੀ ਜੈਨੀ ਦੀ ਹੋਵੇ, ਅਸੀਂ ਹਰੇਕ ਧੀ ਦਾ ਸਤਿਕਾਰ ਕਰਦੇ ਹਾਂ ਕਿ ਸਾਨੂੰ ਗੁਰੂ ਨਾਨਕ ਸਾਹਿਬ ਦਾ ਫਲਸਫਾ ਸਿਖਾਉਂਦਾ ਹੈ ਕਿ ਧੀਆਂ ਭੈਣਾਂ ਦੀ ਇੱਜ਼ਤ ਕਰਨੀ, ਸਤਿਕਾਰ ਕਰਨਾ। ਤੇ ਧੀਆਂ ਭੈਣਾਂ ਦੀ ਇੱਜ਼ਤ ਦੇ ਤੁਸੀਂ ਰਾਖੇ ਬਣਨਾ, ਤੁਹਾਨੂੰ ਬਣਾਇਆ। ਇਹ ਸਾਡਾ ਸਿਧਾਂਤ ਹੈ, ਸਾਡਾ ਇਤਿਹਾਸ ਬੋਲਦਾ ਹੈ। ਉਹ ਬੱਚੀ ਨੇ ਆਪਣੀ ਮਾਂ ਵਾਸਤੇ ਪ੍ਰਚਾਰ ਕੀਤਾ, ਉਹਦਾ ਹੱਕ ਸੀ, ਉਹਨੇ ਕੀਤਾ। ਵੋਟਾਂ ਲੋਕਾਂ ਨੇ ਪਾਉਣੀਆਂ। ਬਦਮਾਸ਼ੀ ਸਭ ਤੋਂ ਵੱਧ ਜਿਹੜੀ ਰੂਲਿੰਗ ਪਾਰਟੀ ਸਰਕਾਰ 'ਚ ਹੁੰਦੀ ਹੈ, ਉਹ ਕਰਦੀ ਹੈ। ਠੀਕ ਹੈ, ਦੂਸਰੇ ਵੀ ਕਰਦੇ ਨੇ, ਘੱਟ ਕੋਈ ਨਹੀਂ ਹੁੰਦੇ। ਜੇ ਇਮਾਨਦਾਰੀ ਨਾਲ ਵੋਟਾਂ ਦੀ ਗੱਲ ਕਰੀਏ ਤੇ ਉਹ ਭਾਈ ਮਨਦੀਪ ਸਿੰਘ ਨੂੰ ਬੇਖੌਫ ਲੋਕਾਂ ਨੇ ਪਾਈਆਂ, ਕਿਉਂਕਿ ਅਸੀਂ ਵੀ ਦਿਲ ਚਾਹੁੰਦੇ ਕਿ ਭਾਈ ਮਨਦੀਪ ਸਿੰਘ ਨੂੰ ਵੋਟਾਂ ਪਾਈਆਂ ਜਾਣ। ਸੰਦੀਪ ਸੰਨੀ ਜਿਹੜਾ, ਜਿਹਨੇ ਆਪਣੀ ਕੌਮ ਵਾਸਤੇ ਆਪਣੀ ਜਾਨ ਨੂੰ ਕੁਰਬਾਨ ਕਰ ਦਿੱਤਾ, ਕਹਿਣ ਤੋਂ ਭਾਵ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਆਪਣੀ ਕੌਮ ਦੇ ਹਵਾਲੇ ਕਰ ਦਿੱਤੀ ਹੈ। ਨਹੀਂ ਤੇ ਉਹਦੇ ਛੋਟੇ ਛੋਟੇ ਬੱਚੇ, ਉਹਨੂੰ ਕੀ ਲੋੜ ਸੀ ਛੱਡ ਕੇ ਪਾਸੇ ਜਾਣ। ਪਰ ਹੁਣ ਚੋਣਾਂ ਹੋ ਗਈਆਂ, ਹਰਮੀਤ ਸੰਧੂ ਚੌਥੀ ਵਾਰੀ ਜਿੱਤ ਗਏ ਆ, ਦੋ ਵਾਰਾਂ ਅਕਾਲੀ ਦਲ ਤੋਂ ਜਿੱਤੇ, ਇੱਕ ਵਾਰ ਆਜ਼ਾਦ ਜਿੱਤੇ ਆ। ਠੀਕ ਹੈ, ਰਾਜਨੀਤੀ ਵਧੀਆ ਬੰਦਾ ਹੋਵੇਗਾ, ਅਸੀਂ ਉਹਦੇ ਬਾਰੇ ਕਿਉਂ ਮਾੜਾ ਕਹੀਏ, ਨਾ ਮਾੜਾ ਸੁਣਿਆ। ਖੁੱਲ੍ਹੀ ਦਾੜ੍ਹੀ, ਸੋਹਣਾ ਲੱਗਦਾ। ਪਰ ਇਹ ਗੱਲ ਹੈ ਵੀ ਜਦੋਂ ਚੋਣਾਂ ਮੁੱਕਦਿਆਂ ਸਾਰ ਹੀ, ਮੈਨੂੰ ਨਹੀਂ ਪਤਾ Kanchanpreet Kaur ਦਾ ਘਰ ਵਾਲਾ ਕੌਣ ਹੈ, ਨਾ ਸਾਡਾ ਉਹਦੇ ਨਾਲ ਵਾਹ ਹੈ, ਪਰ ਮੈਨੂੰ ਇੰਨਾ ਪਤਾ ਵੀ ਜਿੰਨੇ ਗੈਂਗਵਾਰ, ਸਿੱਧੇ ਗੁੰਡੇ ਕਹਿ ਦਈਏ ਪੰਜਾਬੀ 'ਚ, ਇਹ ਰਾਜਨੀਤਿਕ ਪਾਰਟੀਆਂ ਦੀ ਦੇਣ ਹੈ। ਇਹ ਮੁੰਡੇ ਛੋਟੇ ਛੋਟੇ ਉਹਨਾਂ ਨੂੰ ਅਗਾਂਹ ਕਰਦੇ ਨੇ, ਬੂਥਾਂ ਦੇ ਕਬਜ਼ੇ ਕਰਾਉਂਦੇ ਨੇ, ਰਾਜਨੀਤੀ ਆਪਣੇ ਹਥਿਆਉਂਦੇ ਨੇ, ਉਹਨਾਂ ਤੇ ਆਪੇ ਕੇਸ ਪਾਉਂਦੇ ਨੇ ਤੇ ਆਪੇ ਉਹਨਾਂ ਨੂੰ ਛਡਾਉਂਦੇ ਆ। ਤੇ ਉਹਨਾਂ ਦੇ ਅੰਦਰ ਵੀ ਇੱਕ ਕੱਚਾ ਖੂਨ ਹੁੰਦਾ ਹੈ ਗਰਮ, ਯੰਗ ਨੌਜਵਾਨੀ ਹੁੰਦੀ ਹੈ, ਤਜਰਬਾ ਹੁੰਦਾ ਨਹੀਂ। ਤੇ ਫਿਰ ਉਹਨਾਂ ਨੂੰ ਇਹ ਵੱਡੇ ਗੈਂਗਵਾਰ ਬਣਾ ਕੇ ਪੇਸ਼ ਕਰਦੇ ਨੇ, ਉਹਨਾਂ ਤਸ਼ੱਦਦ ਕਰਦੇ ਨੇ। ਕੁਝ ਮੁੰਡੇ ਡਰਦੇ ਭਗੌੜੇ ਹੋ ਜਾਂਦੇ ਨੇ, ਉਹ ਚਲੇ ਜਾਂਦੇ ਨੇ। ਤੇ ਸਾਡੀ ਪੁਲਿਸ ਜਿਹੜੀ ਉਹ ਇੱਦਾਂ ਦੀ ਹੁੰਦੀ ਆ ਵੀ ਜਿਹੜਾ ਕੋਈ ਇਹਨਾਂ ਨੂੰ ਜ਼ੁਲਮ ਕਰਨ ਵਾਲਾ ਨਾ ਲੱਭੇ, ਉਹ ਚੱਲ ਫਲਾਣੇ ਦੇ ਨਾਂ ਤੇ, ਚੱਲ ਫਲਾਣੇ ਦੇ ਨਾਂ ਤੇ, ਚੱਲ ਫਲਾਣੇ ਦੇ ਨਾਂ ਤੇ। ਮਤਲਬ ਕਿ ਇਹਨਾਂ ਨੂੰ ਇਸ ਗੱਲ ਤੋਂ ਪੁਲਿਸ ਨੂੰ ਪਤਾ, ਸਾਨੂੰ ਪੁੱਛਣ ਵਾਲਾ ਕੋਈ ਨਹੀਂ ਇੱਥੇ। ਜਿਹੜੇ ਸਰਕਾਰ ਦੇ ਐਮਐਲਏ ਬਣਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੀ ਔਕਾਤ 5 ਸਾਲ ਆ, ਪਤਾ ਨਹੀਂ ਮੁੜ ਕੇ ਦੁਬਾਰਾ ਇਹਨਾਂ ਨੂੰ ਜਿਤਾਉਣਾ ਕਿ ਜਿਤਾਉਣਾ ਕਿਸੇ ਨੇ। ਜਿਹੜੀ ਆਮ ਆਦਮੀ ਪਾਰਟੀ ਵਿੱਚ ਜਿੰਨੇ ਵੀ ਐਮਐਲਏ ਆ, ਬਹੁਤ ਹੀ ਕੱਚੇ ਨੇ, ਬਹੁਤੇ ਬਹੁਤਾਂ ਨੂੰ ਪਤਾ ਹੀ ਕੋਈ ਕੱਖ ਨਹੀਂ।
ਹੁਣ ਗੱਲ ਇਹ ਆ ਵੀ ਉਹ ਬੱਚੀ ਵੇਲੇ ਪਹਿਲਾਂ ਇੱਕ ਪੱਤਰਕਾਰਾਂ ਨੇ, ਇੱਕ ਪੱਤਰਕਾਰ ਸੀ, ਮੈਂ ਉਹਨੂੰ ਕਿਹਾ, ਮੈਂ ਕਿਹਾ, ਧੀਆਂ ਦੀ ਇੱਜ਼ਤ ਕਰਿਆ ਕਰੋ ਯਾਰ, ਸਤਿਕਾਰ ਕਰਿਆ ਕਰੋ। ਉਹ ਭੱਜ ਗਈ ਜੀ, ਨੇਪਾਲ ਦੇ ਰਸਤੇ ਭੱਜ ਗਈ। ਹੁਣ ਪੁੱਛੋ ਤੇ ਕੁੜੀ ਤੇ ਇੱਥੇ ਹੀ ਹੈ। ਲਫ਼ਜ਼ ਵਰਤੋਂ ਦੇਖੋ, ਕਿਸੇ ਦੀ ਧੀ ਹੈ, ਕੋਈ ਭੈਣ ਹੈ, ਇੱਜ਼ਤ ਕਰਨੀ ਹੀ ਸਿੱਖੀ ਦੀ, ਸਤਿਕਾਰ ਸਿੱਖੀ ਕਰਨਾ। ਤੇ ਚਲੋ, ਉਹ ਬੱਚੀ ਇੱਥੇ ਸੀ, ਉਹ ਥਾਣੇ ਗਈ, ਉਹਨੇ ਆਪਣਾ FIR ਤੇ ਦਰਜ ਕਰ ਦਿੱਤੀ ਸੀ, ਠੀਕ ਹੈ। ਪੁਲਿਸ ਨਾਲ ਤੂੰ ਤੂੰ ਮੈਂ ਹੋਈ। ਪੁਲਿਸ ਕੀ ਕੁਝ ਨਹੀਂ ਕਰਦੀ। ਪੁਲਿਸ ਇਹ ਨਹੀਂ ਵੇਂਹਦੀ ਕਿ ਬੰਦੇ ਦੀ ਚਿੱਟੀ ਦਾੜ੍ਹੀ ਹੈ, ਉਹਦੇ ਲਾਗੇ ਬੱਚੇ, ਉਹਦਾ ਪਰਿਵਾਰ ਹੈ। ਬੰਦੇ ਦਾ ਬਗੈਰ ਦੋਸ਼ ਤੋਂ ਪੁਲਿਸ ਅਪਮਾਨ ਕਰਦੀ ਹੈ। ਸਾਨੂੰ ਪਤਾ ਹੈ ਪੰਜਾਬ ਪੁਲਿਸ ਕੀ ਕਰਦੀ ਹੈ। ਮੁਗਲਾਂ ਦੇ ਜਿਹੜੇ ਜ਼ੁਲਮ ਸੀ ਨਾ, ਉਹਨਾਂ ਨੂੰ ਮਾਤ ਪਾਈ ਹੋਈ ਹੈ ਪੰਜਾਬ ਦੀ ਪੁਲਿਸ ਨੇ। ਔਰ ਸਿੱਖੀ ਭੇਸ 'ਚ ਅਫਸਰ ਨੇ ਉਹ, ਜਿਨ੍ਹਾਂ ਨੇ ਸਿੱਖ ਕੌਮ ਦਾ ਖੂਨ ਪੀਤਾ ਹੈ, ਸਿੱਖਾਂ ਦੇ ਘਰ ਜੰਮ ਕੇ। ਤੇ ਜਦੋਂ ਮੈਂ ਕਹਿੰਦਾ ਵੀ ਮੈਂ ਬਾਦਲ ਪਾਰਟੀ ਦਾ ਕੋਈ ਸਪੋਰਟਰ ਨਹੀਂ ਹਾਂ, ਅਕਾਲੀ ਦਲ ਦਾ ਅਸੀਂ ਪਿਆਰ ਕਰਦੇ ਹਾਂ, ਸਾਡੇ ਵੱਡੇ ਵੀ ਕਰਦੇ ਹੈ, ਬਜ਼ੁਰਗ ਵੀ ਕਰਦੇ, ਅਸੀਂ ਵੀ ਕਰਦੇ ਹਾਂ, ਪਰ ਅਕਾਲੀ ਦਲ ਉਹ ਜਿਹੜਾ ਪੰਥ ਦੀਆਂ ਲੀਹਾਂ ਤੇ ਚੱਲਦਾ ਹੈ। ਜਦੋਂ ਇਹਨਾਂ ਵਿੱਚੋਂ ਪੰਥ ਮਨਫੀ ਹੋ ਗਿਆ, ਕੇਵਲ ਪੰਥ ਦਾ ਰੌਲਾ ਹੋ ਗਿਆ, ਅਕਾਲ ਤਖਤ ਤੇ ਭਗੌੜੇ ਹੋ ਗਏ, ਅਸੀਂ ਇਹਦੀ ਇੱਜ਼ਤ ਨਹੀਂ ਕਰਾਂਗੇ। ਹਾਂ, ਜੇ ਦਿਲੋਂ ਮਾਫੀ ਮੰਗ ਕੇ ਕੌਮ ਦੇ ਸਾਹਮਣੇ ਆਉਂਦੇ ਆ, ਕੌਮ ਇਹਨਾਂ ਨੂੰ ਮਾਫ ਕਰਦੀ ਹੈ। ਤੇ ਅਸੀਂ ਨਾ ਕਾਂਗਰਸੀ ਹਾਂ, ਨਾ ਅਸੀਂ ਟੋਪੀ ਵਾਲੀ ਪਾਰਟੀ ਦੀ ਇੱਜ਼ਤ ਕਰਦੇ ਹਾਂ, ਨਾ ਅਸੀਂ ਇਹਨੂੰ BJP ਨੂੰ ਅਸੀਂ ਕੋਈ ਸਪੋਰਟ ਕਰਦੇ ਹਾਂ। ਅਸੀਂ ਅਕਾਲੀ ਹੈ ਹਾਂ। ਪਰ ਉਹਦੇ ਵਿੱਚ ਅਕਾਲ ਵਾਲੀ ਕੋਈ ਗੱਲ ਵੀ ਹੋਵੇ, ਉਹ ਗੁਰਮਤਿ ਦੇ ਸਿਧਾਂਤ ਦੀ ਗੱਲ ਵੀ ਹੋਵੇ, ਉਹ ਗੁਰਮਤਿ ਦਾ ਪਹਿਰੇਦਾਰ ਹੋਵੇ, ਉਹ ਪੰਥਕ ਸਿਧਾਂਤਾਂ ਦੇ ਵਾਸਤੇ ਲੜਾਈ ਲੜਨ ਵਾਲਾ ਹੋਵੇ, ਜੇ ਉਹ ਆਪਣੇ ਪਰਿਵਾਰ ਵਾਸਤੇ ਕੋਈ ਲੜਾਈ ਲੜਦਾ ਹੈ, ਆਖਦਾ ਕਿ ਮੈਂ ਹੀ ਪ੍ਰਧਾਨ ਹਾਂ ਤੇ ਫਿਰ ਹੀ ਅਕਾਲੀ ਦਲ ਹੈ, ਅਸੀਂ ਉਹਨੂੰ ਅਕਾਲੀ ਦਲ ਨਹੀਂ ਮੰਨਦੇ। ਠੀਕ ਹੈ। ਦੂਸਰੀ ਗੱਲ ਇਹ ਹੈ, ਉਹ ਕੁੜੀ ਬਹੁਤ ਦਿਨਾਂ ਦਾ ਰੌਲਾ ਪਾਉਣ ਤੋਂ ਬਾਅਦ ਪੁਲਿਸ ਨੇ FIR ਦਰਜ ਕੀਤੀ, ਉਹ ਵਿਚਾਰੀ ਗਈ ਹੈ, ਉਹਨੂੰ ਇਹਨਾਂ ਨੇ, ਮੇਰੀਆਂ ਆਪਣੀਆਂ ਵੀ ਧੀਆਂ ਬੱਚੀਆਂ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀਆਂ ਹਰੇਕ ਦੀਆਂ ਧੀਆਂ, ਉਹ ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ। ਇਹ ਸਾਡੇ ਗੁਰੂ ਨੇ ਸਾਨੂੰ ਇਹ ਸਿਖਾਇਆ। ਉਹਦੀ ਇਹਨਾਂ ਗ੍ਰਿਫਤਾਰੀ ਪਾਤੀ, ਉਹਦੇ ਕਿੰਨੇ ਕਿੰਨੇ ਕੇਸ ਪਾਤੇ ਕਿ ਪਹਿਲਾਂ ਪੁਲਿਸ ਦੀਆਂ ਅੱਖਾਂ ਤੇ ਸਰਕਾਰ ਦੀਆਂ ਅੱਖਾਂ ਨਹੀਂ ਸੀ। ਜਦੋਂ ਪਤਾ, ਅਸਲ 'ਚ ਸਰਕਾਰ ਕਿਉਂ ਡਰੀ ਹੈ ਵੀ ਉਹਨਾਂ ਦਾ ਇਲਾਕੇ ਦੇ ਵਿੱਚ ਹੋਲਡ ਤੇ ਹੈ ਹੀ ਹੈ, ਵੋਟਾਂ ਉਹਨਾਂ ਨੂੰ ਪਈਆਂ ਨੇ ਤੇ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿੱਤ ਵੀ ਸਕਦੇ ਆ। ਜਿੱਤ ਉਹਨਾਂ ਐਤਕਾਂ ਵੀ ਜਾਣਾ ਸੀ ਜੇ ਪੰਥਕ ਵੋਟ ਨਾ ਵੰਡੀ ਜਾਂਦੀ। ਪਰ ਗੱਲ ਇਹ ਆ ਵੀ ਜੇ ਤੁਸੀਂ ਇੰਨਾ ਜ਼ੁਲਮ ਕਹਿਰ ਕਰਨ ਦੇ ਉੱਤੇ, ਇਹ CM Bhagwant Mann ਜੀ, ਤੁਸੀਂ ਆਮ ਘਰਾਂ ਦੀ ਗੱਲ ਕਰਦੇ ਹੋ ਕਿ ਅਸੀਂ ਆਮ ਘਰਾਂ 'ਚ। ਦੇਖੋ, ਇੱਕ ਗੱਲ ਹੈ ਵੀ ਜੇ ਤੁਸੀਂ ਧੀਆਂ ਭੈਣਾਂ ਦੇ ਮਸਲੇ ਦੇ ਉੱਤੇ ਤੁਸੀਂ ਇੰਨਾ ਜ਼ੁਲਮ ਕਰ ਰਹੇ ਹੋ ਤੇ ਯਾਦ ਰੱਖਣਾ, ਸਰਕਾਰ ਤੁਹਾਡੀ ਤੇ ਬਣਨੀ ਨਹੀਂ, ਸਵਾਲ ਨਹੀਂ ਪੈਦਾ ਹੁੰਦਾ। ਤੇ ਬਣਨੀ ਅਕਾਲੀਆਂ ਦੀ ਸਰਕਾਰ ਵੀ ਨਹੀਂ, ਇਹ ਗੱਲ ਕਲੀਅਰ ਹੈ। ਤੇ ਮੇਰਾ ਖਿਆਲ ਹੈ ਜੇ ਸਰਕਾਰ ਬਣੀ ਨਾ, ਕਾਂਗਰਸ ਦੇ ਵੀ ਜਿਹੜੇ ਆਪਣੇ ਆਪ 'ਚ ਉਛਲਦੇ ਫਿਰਦੇ ਆ ਨਾ ਬਹੁਤੇ ਲੀਡਰ, ਉਹਨਾਂ ਦੇ ਮੂੰਹ ਨਹੀਂ ਬਣਨੀ। ਮੇਰਾ ਖਿਆਲ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਦਾਅ ਲੱਗ ਜਾਣਾ, ਕਿਉਂਕਿ ਉਹਦਾ ਲੋਕਾਂ ਦੇ ਵਿੱਚ ਸਤਿਕਾਰ ਹੈ।
ਇੱਜ਼ਤ ਮਾਣ ਹੈ। ਤੇ ਤੁਹਾਡਾ ਨਾ ਤੁਹਾਡਾ ਕੁਛ ਬਣਨਾ ਟੋਪੀ ਪਾਰਟੀ ਵਾਲਿਆਂ ਦਾ, ਨਾ ਬਣਨਾ ਹੈ ਅਕਾਲੀਆਂ ਦਾ ਕੁਛ ਬਣਨਾ, ਕਿਉਂਕਿ ਸੁਖਬੀਰ ਬਾਦਲ ਉੱਥੋਂ ਭਗੌੜਾ ਹੋ ਚੁੱਕਾ ਹੈ, ਲੋਕਾਂ ਨੇ ਉਹਨੂੰ ਬਹੁਤਾ ਮੂੰਹ ਲਾਉਣਾ ਨਹੀਂ ਹੈ। ਤੇ ਜਿਹੜਾ ਇਹ ਇੱਕ ਅਕਾਲੀ ਦਲ ਸਾਡਾ ਜਿਹੜਾ ਪੁਨਰ ਸੁਰਜੀਤ ਹੈ, ਉਹਨਾਂ ਨੂੰ ਤੇ ਜੀ ਲੋਕਾਂ 'ਚ ਜਾ ਕੇ ਆਪਣੀ ਗੱਲ ਰੱਖਣੀ ਪੈਣੀ ਹੈ। ਤੇ ਮੇਰਾ ਖਿਆਲ ਹੈ ਕਿ ਜੀ ਉਹ ਪ੍ਰੈਸ ਕਾਨਫਰੰਸ ਕਰਨ ਤੋਂ ਪਹਿਲਾਂ ਬਾਹਰ ਨਿਕਲਣ ਤੇ ਲੋਕਾਂ 'ਚ ਜਾਣ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿਹੜਾ ਸੀ, ਉਹ ਭਾਵੁਕ ਵੋਟਾਂ ਲੈ ਕੇ ਜਿੱਤ ਜਾਂਦਾ ਹੈ, ਉਹ ਤੋਂ ਇੱਕ ਵਾਰੀ ਇੱਕ ਬੰਦਾ ਜਿੱਤ ਸਕਦਾ, ਦੁਬਾਰਾ ਨਹੀਂ, ਕਾਠ ਦੀ ਹਾਂਡੀ ਦੁਬਾਰੇ ਬਾਰੇ ਨਹੀਂ ਚੜ੍ਹਦੀ ਹੁੰਦੀ। ਤੇ ਲੋਕਾਂ ਦੇ ਵਿੱਚ ਲੋਕਾਂ ਦਾ ਦਰਦ ਸਮਝਣਾ ਪੈਂਦਾ, ਲੋਕਾਂ 'ਚ ਜਾਣਾ ਪੈਂਦਾ ਤੇ ਉੱਥੇ ਆਪਣੇ ਲੋਕਾਂ 'ਚ ਆਪਣੀ ਗੱਲ ਰੱਖਣੀ ਪੈਂਦੀ ਹੈ, ਲੋਕਾਂ ਨੂੰ ਗਲ ਨਾਲ ਲਾਉਣਾ ਪੈਂਦਾ ਤੇ ਉਹਦੇ ਪਿੱਛੇ ਵਰਕ ਕਰਨਾ ਪੈਂਦਾ। ਵਰਕ ਕਰਕੇ ਫਿਰ ਲੋਕਾਂ ਵਿੱਚ ਵਿਸ਼ਵਾਸ ਬਣਦਾ, ਫਿਰ ਗੱਲ ਬਣਦੀ ਹੈ। ਤੇ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਆਪਣੇ ਆਪ ਨੂੰ, ਹੈ ਤੇ ਇਹ ਬਹੁਤ ਖਾਸ ਹੈ, ਇਹ ਸਾਰਿਆਂ ਨੂੰ ਮਾਤ ਪਾਤੀ। ਇਹ ਜਿਹੜੀ ਹੈ, ਇਹ ਲੋਕਾਂ 'ਚ ਗਏ ਨਹੀਂ ਸੀ, ਇਹਨਾਂ ਦੇ ਕੋਈ ਵਰਕਰ ਨਹੀਂ ਹੈ ਲੋਕਾਂ ਦੇ, ਸਿਰਫ ਇਹਨਾਂ ਦਾ ਦਾਅ ਲੱਗ ਗਿਆ ਸੀ, ਲੋਕੀ ਕਾਂਗਰਸ ਤੇ ਅਕਾਲੀ ਦਲ ਤੋਂ ਇੰਨੇ ਦੁਖੀ ਸੀ। ਤੇ ਯਾਦ ਰੱਖਣਾ, ਇਹਨਾਂ ਲੋਕਾਂ ਨੇ ਹੁਣ ਗਲੋਂ ਲਾਹ ਦੇਣਾ। ਤੇ ਮੈਂ ਕਹਿੰਦਾ ਵੀ ਇਹ ਮੈਂ ਇਸ ਗੱਲ ਦੀ ਇੱਕ ਜਿਹੜਾ ਧੀ ਦੇ ਉੱਤੇ ਜ਼ੁਲਮ ਹੋਇਆ ਹੈ, ਮੈਂ ਕੌਮ ਦਾ ਪ੍ਰਚਾਰਕ ਗੁਰੂ ਰਾਮਦਾਸ ਦੇ ਘਰ ਦਾ ਕੀਰਤਨੀਆ, ਇਸ ਗੱਲ ਦੀ ਮੈਂ ਸਖਤ ਤੋਂ ਸਖਤ ਨਿੰਦਾ ਕਰਦਾ ਤੇ ਨਿਖੇਧੀ ਕਰਦਾ। ਤੇ ਮੈਂ ਕਹਿੰਦਾ ਵੀ ਇਹ ਭਗਵੰਤ ਮਾਨ ਜੀ, ਥੋੜ੍ਹੀ ਅਕਲ ਨੂੰ ਮੂੰਹ ਮਾਰੋ, ਥੋੜ੍ਹੀ ਬਹੁਤੀ ਅਕਲ ਵਰਤੋ। ਇਹ ਧੀਆਂ ਨੂੰ ਅੰਦਰ ਕਰਕੇ, ਧੀਆਂ ਤੇ ਜ਼ੁਲਮ ਕਰਕੇ, ਮੈਂ ਇੱਕ ਧੀ ਦੀ ਗੱਲ ਕਰਨ ਡਿਆ। ਤੇ ਬਾਕੀ ਪਾਰਟੀਆਂ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਹੈ, ਜੇ ਅਸੀਂ ਉਹਨਾਂ ਦੇ ਚੰਗੇ ਕੰਮ ਉਹਨਾਂ ਦੀ ਸਲਾਹਨਾ ਕਰਦੇ ਹਾਂ, ਅੰਮ੍ਰਿਤਪਾਲ ਉਹਨਾਂ ਨੇ ਧੱਕਾ ਕੀਤਾ ਹੋਇਆ ਉਹਦੇ ਨਾਲ, ਅਸੀਂ ਉਹਦੀ ਨਿੰਦਾ ਹਮੇਸ਼ਾ ਕਰਦੇ ਹਾਂ। ਇਸ ਵੇਲੇ ਉਹਦੀ ਪਾਰਟੀ ਨੂੰ ਇਸ ਬੱਚੀ ਦੇ ਇਹ ਹੱਕ 'ਚ ਖਲੋਣਾ ਚਾਹੀਦਾ, ਇੱਕ ਧੀ ਨਾਲ ਧੱਕਾ ਹੈ। ਤੇ ਜਿਹੜੀਆਂ ਕਾਂਗਰਸ ਪਾਰਟੀਆਂ ਨੇ, ਇਹਨਾਂ ਦਾ ਵੀ ਫਰਜ਼ ਬਣਦਾ, ਤੇ ਜਿਹੜੇ ਅਕਾਲੀ ਦਲ ਦੇ ਦੂਸਰੀਆਂ ਪਾਰਟੀਆਂ ਨੇ, ਸਾਰੇ ਪੁਨਰ ਸੁਰਜੀਤ ਨੇ, ਹਰੇਕ ਪਾਰਟੀ, ਹਰੇਕ ਸੰਸਥਾ ਦਾ ਫਰਜ਼ ਬਣਦਾ ਕਿ ਇਹ ਸਰਕਾਰ ਦੇ, ਜਿੱਦਾਂ ਸੁਖਪਾਲ ਸਿੰਘ ਖਹਿਰਾ ਨੇ ਨਿੰਦਿਆ ਕੀਤੀ ਹੈ, ਹੋਰਾਂ ਨੂੰ ਤਕੜੇ ਹੋ ਕੇ, ਤੇ ਪ੍ਰਗਟ ਸਿੰਘ ਨੇ ਵੀ ਇਸ ਗੱਲ ਦੀ ਨਿੰਦਿਆ ਕੀਤੀ ਵੀ ਧੱਕਾ ਹੈ। ਇਹ ਸਾਨੂੰ ਮਤਲਬ ਵੀ ਸਮਝ ਆਉਣਾ ਚਾਹੀਦਾ। ਇਹ ਨਹੀਂ ਹੋਵੇ ਕਿ ਭਗਤ ਕਬੀਰ ਜੀ ਕਹਿੰਦੇ ਨੇ, "ਪਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ", ਜਿਹੜਾ ਪੜੋਸੀਆਂ ਦੇ ਹੁੰਦਾ ਨਾ, ਉਹ ਕੱਲ੍ਹ ਨੂੰ ਤੁਹਾਡੇ ਵੀ ਹੋ ਸਕਦਾ, ਇਸ ਕਰਕੇ ਵਾਰੀ ਤੁਹਾਡੀ ਵੀ ਆ ਸਕਦੀ ਹੈ। ਮੈਂ ਕਹਿੰਦਾ ਵੀ ਅਸੀਂ ਇਹ ਬੱਚੀ ਜਿਹੜੀ kanchanpreet Kaur ਸਾਡੀ ਭੈਣ ਹੈ, ਸਾਡੀ ਬੱਚੀ ਹੈ, ਅਸੀਂ ਦਿਲੋਂ ਇਹਦੇ ਨਾਲ ਆ, ਇਹਦੇ ਨਾਲ ਧੱਕਾ ਕੀਤਾ ਗਿਆ। ਜੇ ਕੋਈ ਇਹਦੇ ਘਰ ਵਾਲੇ ਤੇ ਕੇਸ ਆਇਆ ਤੇ ਪੁਲਿਸ ਉੱਤੇ ਕਾਰਵਾਈ ਕਰੇ। ਇੱਕ ਧੀ ਤੇ ਉਹਦਾ 2.5 ਸਾਲ ਦਾ ਬੱਚਾ ਹੈ, ਇਹਦੀ ਅਸੀਂ ਸਖਤ ਸਭ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਸਰਕਾਰ ਨੂੰ ਕਹਿੰਦੇ ਹਾਂ ਵੀ ਇਹ ਜਿਹੜੇ ਇੱਕੋ ਜਿਹੇ ਨਹੀਂ ਰਹਿੰਦੇ। ਜੇ ਉਹਨਾਂ ਦੀ ਹਾਲਤ ਇਹ ਹੋਈ ਹੈ ਨਾ, ਤੇ ਯਾਦ ਰੱਖਣਾ ਤੁਹਾਡੀ ਉਹਦੀ ਵੀ ਮਾੜੀ ਹੋਵੇਗੀ। ਇਸ ਕਰਕੇ ਜੇ ਤੁਸੀਂ ਜ਼ੁਲਮ ਕਰੇਗੇ ਨਾ, ਤੇ ਜ਼ੁਲਮ ਕਰਨ ਵਾਲੀਆਂ ਸਰਕਾਰਾਂ ਜਿਹੜੀਆਂ ਨੇ, ਉਹ ਸਦਾ ਲੰਮਾ ਸਮਾਂ ਟਿਕਦੀਆਂ ਨਹੀਂ ਹੁੰਦੀਆਂ। ਤੇ ਫਿਰ ਇਹ ਕੰਧ ਤੇ ਲਿਖਿਆ ਤੁਹਾਨੂੰ ਪੜ੍ਹ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।